ਇਸ ਵੇਲੇ ਦੀ ਵੱਡੀ ਖਬਰ, ਭਾਰਤ ਤੇ ਪਾਕਿਸਤਾਨ ਵਿਵਾਦ ਜਿਹੜਾ ਹੈ ਹਲੇ ਰੁਕ ਨਹੀਂ ਰਿਹਾ। ਲਗਾਤਾਰ ਸੀਜ਼ ਫਾਇਰ ਜਿਹੜਾ ਸੀਗਾ ਉਹ ਕੀਤਾ ਗਿਆ, ਪਰ ਉਸ ਤੋਂ ਬਾਅਦ ਵੀ ਪਾਕਿਸਤਾਨ ਜਿਹੜਾ ਹੈ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਸੀਜ਼ ਫਾਇਰ ਦੀ ਉਲੰਘਣਾ ਕਰ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਬੀਤੇ ਰਾਤ ਜਿਹੜੇ ਕਈ ਇਲਾਕਿਆਂ ਦੇ ਵਿੱਚ ਫਿਰ ਤੋਂ BlackOut ਕੀਤਾ ਗਿਆ। ਹਾਲਾਂਕਿ ਕੱਲ੍ਹ ਦੀ ਗੱਲ ਕਰੀਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਨੂੰ ਸੰਬੋਧਨ ਕੀਤਾ, ਦੋ ਟੁਕ ਪਾਕਿਸਤਾਨ ਨੂੰ ਸੁਣਾਈ ਵੀ ਪਾਕਿਸਤਾਨ ਨਾਲ ਸਿਰਫ ਦੋ ਮੁੱਦਿਆਂ ਦੀ ਗੱਲਾਂ ਹੋਣਗੀਆਂ, ਇੱਕ ਪੀਓਕੇ ਪਾਕਿਸਤਾਨ ਓਕੂਪਾਈਡ ਕਸ਼ਮੀਰ ਦੇ ਮੁੱਦੇ ਤੇ ਤੇ ਦੂਸਰਾ ਹੋਵੇਗਾ ਟੈਰਰਿਜ਼ਮ ਦੇ ਉੱਤੇ। ਇਹ ਦੋ ਮੁੱਦਿਆਂ ਦੇ ਉੱਤੇ ਜਿਹੜੇ ਸਿੱਧੀ ਤਰ੍ਹਾਂ ਨਾਲ ਪਾਕਿਸਤਾਨ ਨਾਲ ਗੱਲਬਾਤ ਹੋਊਗੀ। ਪਰ ਜਿੱਥੇ ਦਸ ਮਈ ਨੂੰ ਸੀਜ਼ ਫਾਇਰ ਕੀਤਾ ਗਿਆ, ਦੋਵਾਂ ਮੁਲਕਾਂ ਦੇ ਵਿਚਕਾਰ ਜਿਹੜਾ ਹੈ ਰੋਕ ਲਗਾ ਦਿੱਤੀ ਸੈਨਿਕ ਕਾਰਵਾਈ ਦੇ ਵਿੱਚ, ਜੋ ਹੈ ਲਗਾਤਾਰ ਚੀਜ਼ਾਂ ਉੱਤੇ ਕਈ ਚੀਜ਼ਾਂ ਰੋਕ ਲੱਗੀ, ਤਾਂ ਆਮ ਦਿਨਾਂ ਦੇ ਵਿੱਚ ਜਿਹੜਾ ਹੁਣ ਲੋਕ ਜਿਹੜੇ ਨੇ ਆਪਣੇ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ, ਕਿਤੇ ਨਾ ਕਿਤੇ ਸਕੂਨ, ਕਿਤੇ ਨਾ ਕਿਤੇ ਸ਼ਾਂਤੀ ਦੇਖਣ ਨੂੰ ਮਿਲ ਰਹੀ ਹੈ। ਪਰ ਇਹਨਾਂ ਵਿਚਕਾਰ ਜਿਹੜੇ ਏਅਰਪੋਰਟ ਨੇ ਅਥਾਰਟੀ, ਏਅਰਪੋਰਟ ਅਥਾਰਟੀ ਦੇ ਵੱਲੋਂ ਹਾਲੇ ਵੀ ਜਿਹੜੀ ਫਲਾਈਟਾਂ ਨੇ ਉਹ ਰੱਦ ਕੀਤੀਆਂ ਗਈਆਂ ਨੇ। ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਜਿੱਥੇ ਇੰਡੀਗੋ ਦੇ ਵਿੱਚ ਜਿਹੜੀ ਦਿੱਲੀ ਤੋਂ ਇੱਕ ਅੰਮ੍ਰਿਤਸਰ ਉਡਾਨ ਭਰੀ ਗਈ ਭਰੀ ਗਈ, ਜਿਸ ਤੋਂ ਬਾਅਦ ਅੰਮ੍ਰਿਤਸਰ ਉਹ ਫਲਾਈਟ ਨਹੀਂ ਪਹੁੰਚੀ, ਮਾਨਸਾ ਦੇ ਕੋਲੋਂ ਡਾਈਵਰਟ ਹੋ ਕੇ ਵਾਪਸ ਦਿੱਲੀ ਚਲੇ ਗਈ, ਕਿਉਂਕਿ ਕਾਰਨ ਇਹੀ ਕਿਹਾ ਜੋ ਇੰਡੀਗੋ ਦੇ ਅਥਾਰਟੀਜ਼ ਵੱਲੋਂ ਕਿ ਹਲੇ ਵੀ ਪੰਜਾਬ ਜਿਹੜਾ ਉਹ ਬਾਰਡਰ ਜ਼ੋਨ ਏਰੀਆ ਦੇ ਵਿੱਚ ਆ ਕੇ BlackOut ਕੀਤਾ ਜਾ ਰਿਹਾ, ਤਾਂ ਫਲਾਈਟਾਂ ਜਿਹੜੀਆਂ ਰੱਦ ਕੀਤੀ ਗਈਆਂ। ਟੋਟਲ ਛੇ ਸ਼ਹਿਰਾਂ ਦੀ ਦੇਖੋ ਜਿਹੜੀ ਫਲਾਈਟਾਂ ਰੱਦ ਕੀਤੀਆਂ, ਜਿਹਦੇ ਵਿੱਚ ਇੱਕ ਅੰਮ੍ਰਿਤਸਰ, ਚੰਡੀਗੜ੍ਹ, ਲੇਹ, ਜੰਮੂ, ਸ਼੍ਰੀਨਗਰ, ਰਾਜਕੋਟ, ਇਹ ਛੇ ਜਿਹੜੇ ਨੇ ਜਗ੍ਹਾ ਤੇ ਹਲੇ ਵੀ ਫਲਾਈਟਾਂ ਜਿਹੜੀਆਂ ਬੰਦ ਰਹਿਣਗੀਆਂ, ਕਿਉਂਕਿ ਲਗਾਤਾਰ ਫਲਾਈਟਾਂ ਬੰਦ ਹੋਣ ਦੇ ਕਾਰਨ ਜੋ ਪੈਸੇਂਜਰ ਨੇ ਉਹ ਕਾਫੀ ਪ੍ਰੋਬਲਮ ਦੇ ਵਿੱਚ ਆ ਰਹੇ ਨੇ। ਕਿਉਂਕਿ ਜੋ ਸਰਕਾਰ ਨੇ ਇਹ ਗੱਲ ਕਹੀ ਸੀਗੀ ਕਿ ਆਮ ਜਿਹੜੀ ਰੂਟੀਨ ਸ਼ੁਰੂ ਹੋ ਚੁੱਕੀ ਆ, ਲੋਕ ਆਪਣੇ ਘਰੋਂ ਬਾਹਰ ਨਿਕਲਣਗੇ, ਫਿਰ ਤੋਂ ਸੁੱਖ ਦਾ ਸਾਹ ਲੈਣਗੇ, ਪਰ ਕਿਤੇ ਨਾ ਕਿਤੇ ਇਹ ਫਲਾਈਟ ਅਥਾਰਟੀਜ਼ ਦੇ ਵੱਲੋਂ ਜਿਹੜੀਆਂ ਇਹ ਰੋਕ ਲਗਾਈ ਗਈ ਹੈ। ਹਾਲੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ, ਕਿਉਂਕਿ ਜਿਹੜਾ ਏਅਰਪੋਰਟ ਆ ਚੰਡੀਗੜ੍ਹ ਏਅਰਪੋਰਟ, ਮੋਹਾਲੀ ਏਅਰਪੋਰਟ ਜਿਹਨੂੰ ਕਹਿੰਦੇ ਆ, ਉਹਦੇ ਉੱਤੇ ਹਾਲੇ ਵੀ Indian Army, Indian Air Force ਜਿਹੜੀ ਹੈ ਉੱਥੇ ਤੈਨਾਤ ਕੀਤੀ ਗਈ ਹੈ। ਹਾਲੇ ਵੀ ਜਿਹੜਾ ਖਤਰਾ ਕਿਤੇ ਨਾ ਕਿਤੇ ਪਾਕਿਸਤਾਨ ਦੇ ਨਾਲ ਇਹ ਮੰਡਰਾ ਰਿਹਾ, ਕਿਉਂਕਿ ਕੱਲ੍ਹ ਵੀ ਆਪਾਂ ਗੱਲ ਕਰੀਏ ਤਾਂ ਕੱਲ੍ਹ ਜਿਹੜੇ ਜੰਮੂ ਦੇ ਇਲਾਕੇ ਜਾਂ ਪੰਜਾਬ ਦੇ ਜਲੰਧਰ, ਕਪੂਰਥਲਾ ਦੇ ਕੋਲ ਜਿਹੜੇ ਡਰੋਨ ਦੇਖੇ ਗਏ, ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੋ ਏਅਰ ਫੋਰਸ ਅਥਾਰਟੀ ਹੈ, ਜੋ ਇਹ ਏਅਰਲਾਈਨਸ ਨੇ, ਇੰਡੀਗੋ ਦੀ ਗੱਲ ਕਰੀਏ ਚਾਹੇ ਏਅਰ ਏਅਰ ਏਸ਼ੀਆ ਦੀ ਗੱਲ ਕਰੀਏ, ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜਾ ਹੈ ਬਾਈਕਾਟ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਫਿਲਹਾਲ ਕੋਈ ਵੀ ਫਲਾਈਟ ਨਹੀਂ ਚੱਲੂਗੀ। ਜਿਹੜੇ ਪੈਸੇਂਜਰ ਜਿਨ੍ਹਾਂ ਦੀ ਫਲਾਈਟਾਂ ਦੀ ਟਿਕਟਾਂ ਸੀਗੀਆਂ, ਉਹਨਾਂ ਨੂੰ ਪਹਿਲੇ ਹੀ ਇਸ ਗੱਲ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਗਏ ਨੇ ਕਿ ਪੰਜਾਬ ਦੇ ਵਿੱਚ ਫਿਲਹਾਲ ਕੋਈ ਵੀ ਏਅਰਲਾਈਨਸ ਉਡਾਨ ਨਹੀਂ ਭਰੂਗੀ। ਪੈਸੇਂਜਰ ਜਿਹੜੇ ਨੇ ਜਿਨ੍ਹਾਂ ਨੇ ਬਾਹਰ ਜਾਣਾ ਹੈ, ਜੋ ਮੇਨ ਚੀਜ਼ ਹੈ, ਜਿਨ੍ਹਾਂ ਨੇ ਬਾਹਰ ਜਾਣਾ ਉਹ ਵਾਇਆ ਦਿੱਲੀ ਹੋ ਕੇ ਹੀ ਜਾਣਾ ਪੈਣਾ। ਪੰਜਾਬ ਦੇ ਵਿੱਚ ਅੰਮ੍ਰਿਤਸਰ, ਚੰਡੀਗੜ੍ਹ ਜਿਹੜੇ ਏਅਰਪੋਰਟ ਨੇ ਇਹ ਹਾਲੇ ਬੰਦ ਰਹਿਣਗੇ ਅਗਲੇ ਨੋਟੀਫਿਕੇਸ਼ਨ ਤੱਕ।